ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ। ਧੰਨ ਕਬੀਰ, ਜੈ ਕਬੀਰ। ਔਰ ਜਿਤਨੇ ਵੀ ਸਤਿਗੁਰੂ ਕਬੀਰ ਨਾਮ ਲੇਵਾ ਸੰਗਤਾਂ ਹਨ, ਪਰਮਾਤਮਾ ਨੂੰ ਪ੍ਰੇਮ ਕਰਨ ਵਾਲੀ ਸੰਗਤਾਂ ਹਨ, ਪਰਮਾਰਥ ਕਰਨ ਵਾਲੇ ਲੋਕ ਹਨ ਔਰ ਇਨਸਾਨੀਅਤ ਦੀ ਪੂਜਾ ਕਰਨ ਵਾਲੇ ਜਿਤਨੇ ਵੀ ਲੋਕ ਹਨ, ਸਭ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਐਤਕੀ ਤੀਸਰਾ ਗਿਆਨ ਚੇਤਨਾ ਸਮਾਗਮ RK resort ਕਾਨਵਾ ਅੱਡਾ ਪਠਾਨਕੋਟ ਰੋਡ ਤੇ ਤੀਸਰਾ ਸਮਾਗਮ ਬੜੀ ਸ਼ਰਧਾ, ਉਮੰਗ, ਪ੍ਰੇਮ ਅਤੇ ਉਤਸ਼ਾਹ ਦੇ ਨਾਲ ਇਸ ਸਮਾਗਮ ਦਾ ਆਯੋਜਨ ਹੋਣ ਜਾ ਰਿਹਾ ਹੈ। ਔਰ ਅੱਜ ਇਸ ਦੀ ਸ਼ੁਰੂਆਤ ਲਈ ਸਤਿਗੁਰੂ ਕਬੀਰ ਬੰਦੀ ਛੋੜ ਆਸ਼ਰਮ ਕਾਹਨੂੰਵਾਨ ਵਿਖੇ ਇਸ ਦਾ ਅੱਜ ਪਹਿਲੇ ਸਮਾਗਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਸਮਾਗਮ ਬਾਰੇ ਲੋਕਾਂ ਨੂੰ ਚੇਤਨਾ ਦੇਣ ਵਾਸਤੇ, ਸੰਦੇਸ਼ ਦੇਣ ਵਾਸਤੇ HPKP channel ਰਾਹੀਂ ਸਾਰੇ ਲੋਕਾਂ ਨੂੰ, ਸਾਰੀ ਸੰਗਤਾਂ ਨੂੰ ਇਹ ਸੰਦੇਸ਼ ਹੈ ਕਿ ਇਹ ਸਮਾਗਮ ਜੋ 21 ਦਸੰਬਰ 2025 ਨੂੰ ਮਨਾਇਆ ਜਾ ਰਿਹਾ ਹੈ, ਸਮਾਂ ਆਪ ਸਭ ਜਾਣਦੇ ਹੋ ਸਤਸੰਗ ਦਾ ਸਮਾਂ ਕੀ ਹੈ, 11 ਤੋਂ 2 ਵਜੇ ਤੱਕ ਦਾ ਸਮਾਂ ਹੈ। ਔਰ ਜਿਸ ਦੇ ਵਿੱਚ ਬਿਹਾਰ ਤੋਂ ਸੰਤ ਅਭੈਦਾਸ ਜੀ ਉਚੇਚੇ ਤੌਰ ਤੇ ਪਹੁੰਚ ਰਹੇ ਹਨ ਔਰ ਆਪ ਸਮੂਹ ਸੰਗਤਾਂ ਵੀ ਵੱਧ ਤੋਂ ਵੱਧ ਸੰਗਤਾਂ ਨਾਲ ਲੈ ਕੇ ਉੱਥੇ ਪਹੁੰਚਣਾ ਹੈ, ਇਹ ਬੇਨਤੀ ਹੈ ਦਾਸ ਵੱਲੋਂ। ਔਰ ਵੱਧ ਤੋਂ ਵੱਧ ਅਸੀਂ ਉੱਥੇ ਸ਼ਮੂਲੀਅਤ ਕਰਨੀ ਹੈ ਔਰ ਇਸ ਸਮਾਗਮ ਨੂੰ ਅਸੀਂ ਚਾਰ ਚੰਦ ਲਗਾਉਣੇ ਹੈ ਔਰ ਇਸ ਦੀ ਮਹਿਮਾ ਜਿਹੜੀ, ਸ਼ੋਭਾ ਜਿਹੜੀ ਹੈ, ਅਸੀਂ ਸਾਰੇ ਰਲ ਮਿਲ ਕੇ ਵਧਾਉਣੀ ਹੈ। ਔਰ ਜਿੱਥੋਂ ਤੱਕ ਹੋ ਸਕੇ ਇੱਕ ਇੱਕ ਆਦਮੀ ਅਗਰ ਪੰਜ ਪੰਜ ਲੋਕਾਂ ਨੂੰ ਵੀ ਨਾਲ ਲੈ ਕੇ ਆਉਂਦਾ ਹੈ ਤੇ ਹਜ਼ਾਰਾਂ ਲੋਕ ਇਕੱਠੇ ਹੋ ਜਾਂਦੇ ਨੇ। ਤੋ ਮੇਰੇ ਦਾਸ ਵੱਲੋਂ ਸਭ ਨੂੰ ਬੇਨਤੀ, ਜੋ ਸੁਣ ਰਹੇ ਹਨ, ਜੋ ਦੇਖ ਰਹੇ ਹਨ, ਜੋ ਇਸ ਅੱਜ ਦੇ ਸਮਾਗਮ ਦੀ ਸ਼ੁਰੂਆਤ ਦੀ ਜੋ ਸੰਦੇਸ਼ ਹੈ ਉਸ ਨੂੰ ਚੈਨਲ ਰਾਹੀਂ ਦੇਖ ਰਹੇ ਹਨ, ਸਭ ਨੂੰ ਇਹ ਬੇਨਤੀ ਹੈ ਕਿ ਇਸ ਸਮਾਗਮ ਨੂੰ ਅਸੀਂ ਅੱਛੇ ਢੰਗ ਨਾਲ, ਸੁਚੱਜੇ ਢੰਗ ਨਾਲ, ਜਿਸ ਦਾ ਪ੍ਰਬੰਧਨ ਜਿਹੜਾ ਹੈ ਉਹ ਰਜਿੰਦਰ ਜੀ ਔਰ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਹਰ ਸਾਲ ਕਰਦੀ ਹੈ, ਤੇ ਸਾਰੇ ਅਸੀਂ ਮਿਲ ਕੇ ਇਸ ਆਯੋਜਨ ਵਿੱਚ ਸ਼ਾਮਲ ਹੋਈਏ ਔਰ ਸਤਿਗੁਰੂ ਕਬੀਰ ਸਾਹਿਬ ਦੀ ਜੋ ਬਾਣੀ ਹੈ, ਜੋ ਮਾਨਵਤਾ ਦੇ ਹਿੱਤ ਵਾਸਤੇ ਹੈ, ਜੋ ਇਨਸਾਨੀਅਤ ਵਾਸਤੇ ਹੈ, ਜੋ ਇਨਸਾਨੀਅਤ ਕਦਰਾਂ ਕੀਮਤਾਂ ਦੀ ਹਾਮੀ ਭਰਦੀ ਹੈ, ਇਸ ਬਾਣੀ ਨੂੰ ਸਰਵਣ ਕਰਨ ਵਾਸਤੇ ਅਸੀਂ ਸਾਰੇ ਮਿਲ ਕੇ ਉੱਥੇ ਪਹੁੰਚੀਏ ਔਰ ਇਸ ਕਾਰਜਕ੍ਰਮ ਦੀ ਸ਼ੋਭਾ ਦੇ ਵਿੱਚ ਆਪਣੀ ਸ਼ੋਭਾ ਵਧਾਈਏ ਔਰ ਸਤਿਗੁਰੂ ਦੀ ਸ਼ੋਭਾ ਵਧਾਈਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ। ਧੰਨ ਕਬੀਰ, ਧੰਨ ਕਬੀਰ। ਸਾਹਿਬ ਬੰਦਗੀ, ਸਾਹਿਬ ਬੰਦਗੀ, ਸਾਹਿਬ ਬੰਦਗੀ।